ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਹਾਂ ਲਦਾਖ ਤੇ ਦੇਖੋ ਮੌਸਮ ਇੱਥੋਂ ਦਾ ਤੇ ਸਿਰਾ ਗੱਲਬਾਤ ਹੋਈ ਪਈ ਆ। ਮੌਸਮ ਵੇਖੋ ਕਿੰਨਾ ਸੋਹਣਾ ਵਾ, ਐਂਡ ਗੱਲਬਾਤ ਹੋਈ ਪਈ ਆ, ਕਹਿੰਦੇ ਐਂਡ ਗੱਲਬਾਤ। ਇਹ ਬਾਈ ਜੀ ਆਪਾਂ ਮਜ਼ਾਕ ਕਰ ਰਹੇ ਸੀਗੇ, ਆਪਾਂ ਕਿਤੇ ਨਹੀਂ ਲਦਾਖ ਪਹੁੰਚੇਗੇ। ਆਪਾਂ ਆਪਦੇ ਆਪ ਪਿੰਡ ਦੇ ਵਿੱਚ ਤੇ ਆਪਾਂ ਆਪਦੇ ਸ਼ਹਿਰ ਦੇ ਵਿੱਚ ਹੀ ਫਿਰਦੇ ਹਾਂ। ਜ਼ਿਲ੍ਹਾ ਮੋਗਾ ਤੇ ਤਹਿਸੀਲ ਧਰਮਕੋਟ ਤੇ ਕਿਹੜੇ ਕਿਹੜੇ ਪਿੰਡ ਸ਼ਹਿਰ ਤੋਂ ਇਦਾਂ ਦੇ ਬੱਦਲ ਦਿਖ ਰਹੇ ਆ, ਜਰੂਰ ਕਮੈਂਟ ਕਰਕੇ ਦੱਸਿਓ। ਅੱਜ ਬਣਿਆ ਪਿਆ ਵਾ ਲਦਾਖ ਵਾਲਾ ਮੌਸਮ ਹੀ, ਉਹਦੇ ਕਹਿਣ ਕੋ ਵੀ ਬੱਦਲਬਾਈ ਪੂਰੀ ਹੋਈ ਪਈ ਆ। ਬੱਦਲਬਾਈ ਤਾਂ ਨਹੀਂ ਹੋਈ, ਕਹਿ ਸਕਦੇ ਆ ਵੀ ਬੱਦਲ ਵੇਖੋ ਅੱਜ ਕਿੰਨੇ ਸੋਹਣੇ ਹਨਾ। ਵੀ ਉੱਪਰ ਜਦੋਂ ਨਿਗਾਹ ਮਾਰ ਕੇ ਵੇਖੀ ਤੇ ਮੈਂ ਕਿਹਾ ਵੀ ਅੱਜ ਤਾਂ ਲੇਹ ਲਦਾਖ ਵਾਲਾ ਮੌਸਮ ਹੀ ਬਣਿਆ ਪਿਆ ਵਾ, ਲਦਾਖ ਵਾਲਾ ਐਂਡ ਗੱਲਬਾਤ ਕਹਿੰਦੇ ਹੋਈ ਪਈ ਅੱਜ। ਦੇਖੋ ਇਦਾਂ ਲੱਗਦਾ ਜਿਵੇਂ ਹਨਾ ਵੀ ਆਪਾਂ ਸੱਚੀ ਕੋਈ ਲੇਹ ਲਦਾਖ ਪਹੁੰਚ ਚੁੱਕੇ ਹਾਂ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਜੇ ਮੌਸਮ ਅੱਜ ਵਧੀਆ ਲੱਗਿਆ ਤਾਂ। ਅਗਲੇ ਅੱਡੇ ਤੋਂ ਆਏ ਮੁੜ ਜਾਓ ਜੀ। ਦੇਖੋ ਅੱਜ ਸਿਰਾ ਗੱਲਬਾਤ ਕਹਿੰਦੇ ਐਂਡ ਗੱਲਬਾਤ ਹੋਈ ਪਈ ਅੱਜ। ਇਹ ਕੋਈ ਮਨਾਲੀ ਮਨੂਲੀ ਉਹਦੇ ਕਹਿਣਾ ਕੋਈ ਕਦੇ ਹੋਰ ਲੇਹ ਲਦਾਖ ਦਾ ਕੋਈ ਮੌਸਮ ਨਹੀਂ ਗਾ ਕੋਈ ਵਿਊ। ਇਹ ਹੈਗਾ ਜ਼ਿਲ੍ਹਾ ਮੋਗਾ ਤੇ ਤਹਿਸੀਲ ਧਰਮਕੋਟ, ਜਿੱਥੋਂ ਆਪਾਂ ਨੂੰ ਦਿਸ ਰਹੇ ਆ।